ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਆ। ਇਸ ਕਾਰ ਦੇ ਵਿੱਚ 31 ਸਾਲਾਂ ਦਾ ਮੁੰਡਾ ਜਿਹੜਾ ਉਹ ਸਵਾਰ ਸੀ। ਕਾਰਨ ਹਲੇ ਤੱਕ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨ ਰਹੇ ਕਿ ਇਹ ਕਾਰ ਸਿੱਧੀ ਜਾ ਕੇ ਨਹਿਰ ਦੇ ਵਿੱਚ ਡਿੱਗੀ। ਤਾਂ ਜਦੋਂ ਇਹ ਕਾਰ ਨਹਿਰ ਦੇ ਵਿੱਚ ਡਿੱਗਦੀ ਆ ਤਾਂ ਸਥਾਨਕ ਲੋਕ ਨੇ ਜਿਹੜੇ ਉਹ ਮੌਕੇ ਦੇ ਉੱਪਰ ਇਕੱਠੇ ਹੋ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦਾ ਹੈ। ਗੋਤਾਖੋਰਾਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਬੁਲਾ ਲਈਆਂ ਜਾਂਦੀਆਂ ਨੇ, ਨਾਲ ਹੀ ਕ੍ਰੇਨ ਆ ਜਿਹੜੀ ਉਹ ਵੀ ਬੁਲਾ ਲਈ ਜਾਂਦੀ ਆ। ਤਾਂ ਕ੍ਰੇਨ ਦੀ ਮਦਦ ਦੇ ਨਾਲ ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਗੋਤਾਖੋਰਾਂ ਦੇ ਵੱਲੋਂ ਗੱਡੀ ਨੂੰ ਤਾਂ ਰੱਸੇ ਪਾ ਲਏ ਗਏ ਨੇ, ਪਰ ਮੁੰਡੇ ਦੀ ਭਾਲ ਆ ਜਿਹੜੀ ਉਹ ਹਲੇ ਵੀ ਕੀਤੀ ਜਾ ਰਹੀ ਆ। ਤਾਂ ਜਦੋਂ ਇਸ ਮੁੰਡੇ ਦੀ ਕਾਰ ਨਹਿਰ ਦੇ ਵਿੱਚ ਡਿੱਗੀ ਤਾਂ ਇਹ ਮੁੰਡਾ ਜਿਹੜਾ ਨਹਿਰ ਦੇ ਵਿੱਚ ਲਾਪਤਾ ਹੋ ਜਾਂਦਾ ਹੈ, ਜਿਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਏਕਮਦੀਪ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, 31 ਸਾਲ ਦੀ ਇਸ ਦੀ ਉਮਰ ਸੀ, ਜਿਹੜਾ ਕਿ ਅਬੁਲ ਖੁਰਾਣਾ ਪਿੰਡ ਦਾ ਰਹਿਣ ਵਾਲਾ ਸੀ। ਕਾਰਨ ਹਲੇ ਤੱਕ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨ ਰਹੇ ਕਿ ਇਹ ਕਾਰ ਆ ਜਿਹੜੀ ਸਿੱਧਾ ਜਾ ਕੇ ਨਹਿਰ ਦੇ ਵਿੱਚ ਡੁੱਬ ਗਈ। ਤਾਂ ਮਲੌਟ ਤੋਂ ਜਿਹੜੀ ਬਠਿੰਡਾ ਰੋਡ ਜਾਂਦੀ ਹੈ ਤਾਂ ਉਸ ਦੇ ਉੱਪਰ ਰਾਜਸਥਾਨ ਨਹਿਰ ਆ, ਜਿੱਥੇ ਇਹ ਕਾਰ ਆ ਜਿਹੜੀ ਉਸ ਨਹਿਰ ਦੇ ਵਿੱਚ ਡਿੱਗੀ ਆ। ਜਿਹੜਾ ਇਸ ਕਾਰ ਨੂੰ ਮੁੰਡਾ ਚਲਾ ਰਿਹਾ ਹੁੰਦਾ ਹੈ ਤਾਂ ਉਹ ਲਾਪਤਾ ਹੋ ਜਾਂਦਾ ਹੈ। ਜਦੋਂ ਇਹ ਕਾਰ ਨਹਿਰ ਦੇ ਵਿੱਚ ਡਿੱਗੀ ਤਾਂ ਮੌਕੇ ਦੇ ਉੱਪਰ ਸਥਾਨਕ ਲੋਕ ਨੇ ਜਿਹੜੇ ਉਹ ਇਕੱਠੇ ਹੋਏ। ਸਥਾਨਕ ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਵੀ ਪਹੁੰਚ ਜਾਂਦਾ ਹੈ। ਨਾਲ ਦੀ ਨਾਲ ਗੋਤਾਖੋਰਾਂ ਦੀਆਂ ਟੀਮਾਂ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ ਤੇ ਨਾਲ ਦੀ ਨਾਲ ਕ੍ਰੇਨ ਆ ਜਿਹੜੀ ਉਹ ਵੀ ਬੁਲਾ ਲਈ ਜਾਂਦੀ ਆ। ਤਾਂ ਗੱਡੀ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਵੀ ਕੀਤੀਆਂ ਜਾ ਰਹੀਆਂ ਨੇ, ਪਰ ਮੁੰਡੇ ਦਾ ਹਾਲੇ ਤੱਕ ਕੁਝ ਪਤਾ ਜਿਹੜਾ ਉਹ ਨਹੀਂ ਲੱਗ ਸਕਿਆ। ਤਾਂ ਮੁੰਡੇ ਦੀ ਭਾਲ ਆ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਆ। ਕਾਰਨ ਹਾਲੇ ਤੱਕ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨਾਂ ਕਰਕੇ ਇਹ ਮੁੰਡੇ ਦੀ ਕਾਰ ਆ ਜਿਹੜੀ ਉਹ ਨਹਿਰ ਦੇ ਵਿੱਚ ਡਿੱਗੀ ਆ। ਤਾਂ ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦੇ ਦੋ ਛੋਟੇ-ਛੋਟੇ ਬੱਚੇ ਨੇ, ਹਲੇ ਕੁਝ ਸਮਾਂ ਪਹਿਲਾਂ ਹੀ ਇਸ ਨੇ ਕੋਠੀ ਪਾਈ ਆ ਤੇ ਇਸ ਮੁੰਡੇ ਦੀ ਜਿਹੜੀ ਕਾਰ ਹੈ ਉਹ ਨਹਿਰ ਦੇ ਵਿੱਚ ਡਿੱਗੀ ਆ। ਤਾਂ ਲਾਪਤਾ ਹੋਇਆ ਮੁੰਡਾ, ਜਿਸ ਨੂੰ ਲੱਭਣ ਦੀਆਂ ਲਗਾਤਾਰ ਕੋਸ਼ਿਸ਼ਾਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਸਰ, ਕੀ ਮਾਮਲਾ ਕੀ ਹੈ ਸਾਰਾ? ਜਿਹੜੇ ਕਾਰ ਡਿੱਗੀ, ਕਦੋਂ ਡਿੱਗੀ ਔਰ ਕੌਣ ਸੀਗੇ ਜੀ?
ਇਹ ਲੜਕਾ ਸੀਗਾ ਏਕਮਦੀਪ ਸਿੰਘ, ਜਿਹਦੀ ਉਮਰ ਤਕਰੀਬਨ 20 ਕੁ ਸਾਲ ਦੱਸ ਰਹੇ ਆ ਤੇ 31 ਤਰੀਕ ਦਾ ਇੰਸੀਡੈਂਟ ਹੈਗਾ ਇਹ, ਉਦੋਂ 31 ਤਰੀਕ ਨੂੰ ਡਿੱਗੀ ਹੈ ਤੇ ਹੁਣ NDRF ਦੀਆਂ ਟੀਮਾਂ ਅਸੀਂ ਬੁਲਾਈਆਂ ਤੇ ਉਸ ਤੋਂ ਬਾਅਦ ਹੁਣ ਦੇਖਦੇ ਆ ਵੀ ਕੀ ਇਹਦਾ ਉਹ ਬਣਦਾ ਜੀ।
ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਆ। ਇਸ ਕਾਰ ਦੇ ਵਿੱਚ 31 ਸਾਲਾਂ ਦਾ ਮੁੰਡਾ ਜਿਹੜਾ ਉਹ ਸਵਾਰ ਸੀ। ਕਾਰਨ ਹਲੇ ਤੱਕ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨ ਰਹੇ ਕਿ ਇਹ ਕਾਰ ਸਿੱਧੀ ਜਾ ਕੇ ਨਹਿਰ ਦੇ ਵਿੱਚ ਡਿੱਗੀ। ਤਾਂ ਜਦੋਂ ਇਹ ਕਾਰ ਨਹਿਰ ਦੇ ਵਿੱਚ ਡਿੱਗਦੀ ਆ ਤਾਂ ਸਥਾਨਕ ਲੋਕ ਨੇ ਜਿਹੜੇ ਉਹ ਮੌਕੇ ਦੇ ਉੱਪਰ ਇਕੱਠੇ ਹੋ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦਾ ਹੈ। ਗੋਤਾਖੋਰਾਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਬੁਲਾ ਲਈਆਂ ਜਾਂਦੀਆਂ ਨੇ, ਨਾਲ ਹੀ ਕ੍ਰੇਨ ਆ ਜਿਹੜੀ ਉਹ ਵੀ ਬੁਲਾ ਲਈ ਜਾਂਦੀ ਆ। ਤਾਂ ਕ੍ਰੇਨ ਦੀ ਮਦਦ ਦੇ ਨਾਲ ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਗੋਤਾਖੋਰਾਂ ਦੇ ਵੱਲੋਂ ਗੱਡੀ ਨੂੰ ਤਾਂ ਰੱਸੇ ਪਾ ਲਏ ਗਏ ਨੇ, ਪਰ ਮੁੰਡੇ ਦੀ ਭਾਲ ਆ ਜਿਹੜੀ ਉਹ ਹਲੇ ਵੀ ਕੀਤੀ ਜਾ ਰਹੀ ਆ। ਤਾਂ ਜਦੋਂ ਇਸ ਮੁੰਡੇ ਦੀ ਕਾਰ ਨਹਿਰ ਦੇ ਵਿੱਚ ਡਿੱਗੀ ਤਾਂ ਇਹ ਮੁੰਡਾ ਜਿਹੜਾ ਨਹਿਰ ਦੇ ਵਿੱਚ ਲਾਪਤਾ ਹੋ ਜਾਂਦਾ ਹੈ, ਜਿਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਏਕਮਦੀਪ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, 31 ਸਾਲ ਦੀ ਇਸ ਦੀ ਉਮਰ ਸੀ, ਜਿਹੜਾ ਕਿ ਅਬੁਲ ਖੁਰਾਣਾ ਪਿੰਡ ਦਾ ਰਹਿਣ ਵਾਲਾ ਸੀ। ਕਾਰਨ ਹਲੇ ਤੱਕ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨ ਰਹੇ ਕਿ ਇਹ ਕਾਰ ਆ ਜਿਹੜੀ ਸਿੱਧਾ ਜਾ ਕੇ ਨਹਿਰ ਦੇ ਵਿੱਚ ਡੁੱਬ ਗਈ। ਤਾਂ ਮਲੌਟ ਤੋਂ ਜਿਹੜੀ ਬਠਿੰਡਾ ਰੋਡ ਜਾਂਦੀ ਹੈ ਤਾਂ ਉਸ ਦੇ ਉੱਪਰ ਰਾਜਸਥਾਨ ਨਹਿਰ ਆ, ਜਿੱਥੇ ਇਹ ਕਾਰ ਹੈ ਜਿਹੜੀ ਉਸ ਨਹਿਰ ਦੇ ਵਿੱਚ ਡਿੱਗੀ ਆ। ਜਿਹੜਾ ਇਸ ਕਾਰ ਨੂੰ ਮੁੰਡਾ ਚਲਾ ਰਿਹਾ ਹੁੰਦਾ ਹੈ ਤਾਂ ਉਹ ਲਾਪਤਾ ਹੋ ਜਾਂਦਾ ਹੈ। ਜਦੋਂ ਇਹ ਕਾਰ ਨਹਿਰ ਦੇ ਵਿੱਚ ਡਿੱਗੀ ਤਾਂ ਮੌਕੇ ਦੇ ਉੱਪਰ ਸਥਾਨਕ ਲੋਕ ਨੇ ਜਿਹੜੇ ਉਹ ਇਕੱਠੇ ਹੋਏ। ਸਥਾਨਕ ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਵੀ ਪਹੁੰਚ ਜਾਂਦਾ ਹੈ। ਨਾਲ ਦੀ ਨਾਲ ਗੋਤਾਖੋਰਾਂ ਦੀਆਂ ਟੀਮਾਂ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ ਤੇ ਨਾਲ ਦੀ ਨਾਲ ਕਰੇਨ ਆ ਜਿਹੜੀ ਉਹ ਵੀ ਬੁਲਾ ਲਈ ਜਾਂਦੀ ਆ। ਤਾਂ ਗੱਡੀ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਵੀ ਕੀਤੀਆਂ ਜਾ ਰਹੀਆਂ ਨੇ, ਪਰ ਮੁੰਡੇ ਦਾ ਹਾਲੇ ਤੱਕ ਕੁਝ ਪਤਾ ਜਿਹੜਾ ਉਹ ਨਹੀਂ ਲੱਗ ਸਕਿਆ। ਤਾਂ ਮੁੰਡੇ ਦੀ ਭਾਲ ਆ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਆ। ਕਾਰਨ ਹਾਲੇ ਤੱਕ ਪਤਾ ਨਹੀਂ ਲੱਗ ਸਕੇ ਕਿ ਕਿਹੜੇ ਕਾਰਨਾਂ ਕਰਕੇ ਇਹ ਮੁੰਡੇ ਦੀ ਕਾਰ ਆ ਜਿਹੜੀ ਉਹ ਨਹਿਰ ਦੇ ਵਿੱਚ ਡਿੱਗੀ ਆ। ਤਾਂ ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦੇ ਦੋ ਛੋਟੇ-ਛੋਟੇ ਬੱਚੇ ਨੇ, ਹਲੇ ਕੁਝ ਸਮਾਂ ਪਹਿਲਾਂ ਹੀ ਇਸ ਨੇ ਕੋਠੀ ਪਾਈ ਆ ਤੇ ਇਸ ਮੁੰਡੇ ਦੀ ਜਿਹੜੀ ਕਾਰ ਹੈ ਉਹ ਨਹਿਰ ਦੇ ਵਿੱਚ ਡਿੱਗੀ ਆ। ਤਾਂ ਲਾਪਤਾ ਹੋਇਆ ਮੁੰਡਾ, ਜਿਸ ਨੂੰ ਲੱਭਣ ਦੀਆਂ ਲਗਾਤਾਰ ਕੋਸ਼ਿਸ਼ਾਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜੇ ਕਾਰ ਡਿੱਗੀ, ਕਦੋਂ ਡਿੱਗੀ ਔਰ ਕੌਣ ਸੀਗਾ ਜੀ ਇਹ?
ਇਹ ਲੜਕਾ ਸੀਗਾ ਏਕਮਦੀਪ ਸਿੰਘ, ਜਿਹਦੀ ਉਮਰ ਤਕਰੀਬਨ 20 ਕੁ ਸਾਲ ਦੱਸ ਰਹੇ ਆ ਤੇ 31 ਤਰੀਕ ਦਾ ਇੰਸੀਡੈਂਟ ਹੈਗਾ ਇਹ, ਉਦੋਂ 31 ਤਰੀਕ ਨੂੰ ਡਿੱਗੀ ਹੈ ਤੇ ਹੁਣ NDRF ਦੀਆਂ ਟੀਮਾਂ ਅਸੀਂ ਬੁਲਾਈਆਂ ਤੇ ਉਸ ਤੋਂ ਬਾਅਦ ਹੁਣ ਦੇਖਦੇ ਆ ਵੀ ਕੀ ਇਹਦਾ ਉਹ ਬਣਦਾ ਜੀ।